ਅਸੀਂ ਐਪਲੀਕੇਸ਼ਨਾਂ ਦਿੱਤੀਆਂ, ਐਪਲੀਕੇਸ਼ਨ ਦੇ ਆਧਾਰ ਤੇ ਉਹਨਾਂ ਨੂੰ ਰਿਕਾਰਡ ਦਿਖਾਇਆ ਮੇਰੇ ਕੋਲ ਇੱਕ ਚੱਲਦਾ ਸੀਗਾ। ਐਸਡੀਐਮ ਸਾਹਿਬ ਨੂੰ ਵੀ ਦਿੱਤੇ, ਡੀਸੀ ਮੈਡਮ ਨੂੰ, ਤੁਹਾਡੇ ਕੋਲੇ ਆਈਆਂ ਹੋਈਆਂ। ਅਸੀਂ ਫੇਰ ਕੱਲ ਤੋਂ ਐਸਡੀਐਮ ਸਾਹਿਬ ਨੂੰ ਤੁਹਾਨੂੰ ਵੀ ਮਿਲਣ ਆਏ, ਤੁਸੀਂ ਹੈ ਨਹੀਂ ਸੀ, ਕਹਿੰਦੇ ਛੁੱਟੀ ਤੇ ਆ। ਪਤਾ ਨਹੀਂ ਜੀ ਤੁਹਾਡੇ ਸਾਨੂੰ ਹੁਣ ਜਿਵੇਂ ਹੁਣ ਗੁੰਮਰਾਹ ਕਰ ਰਹੇ ਸੀ, ਉਵੇਂ ਹੀ ਗੁੰਮਰਾਹ ਕਰ ਰਹੇ ਤੁਹਾਡੇ ਦਫ਼ਤਰ ਦੇ ਜਿਹੜੇ ਤੁਹਾਡੇ ਤੁਹਾਨੂੰ ਤੁਸੀਂ ਨਵੇਂ ਹੋ ਸ਼ਾਇਦ ਨਹੀਂ ਪਤਾ, ਉਹ ਬਹੁਤ ਤੇਜ਼ ਹੈ ਬੰਦੇ। ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਵੀਡੀਓ ਤੇ ਮੈਡਮ ਮੁਰਦਾਬਾਦ, ਵੀਡੀਓ ਤੇ ਮੈਡਮ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਬੋਲੀ ਹਾਂਜੀ, ਮੇਰਾ ਨਾਮ ਜੋਤੀ ਗਿੱਲ ਆ, ਮੈਂ ਬਲਾਕ ਪ੍ਰਧਾਨ ਆ ਬੀਕੇ ਉਗਰਾਹਾਂ ਤੋਂ ਤੇ ਮੈਂ ਜਲਾਲੇ ਪਿੰਡ ਦੀ ਆ।
ਹਾਂਜੀ ਹਾਂਜੀ
ਸਾਡਾ ਮਸਲਾ ਜੀ ਕਬਰਸਤਾਨ ਨੂੰ ਲੈ ਕੇ ਆ, ਜਿਹੜਾ ਲਾਗੇ ਛੱਪੜ ਆ, ਉਹਦਾ ਪਾਣੀ ਸਾਰਾ ਸਾਡੇ ਛੱਪੜ ਵਿੱਚ ਇਹ, ਕਬਰਸਤਾਨ ਦੇ ਰਸਤੇ ਵਿੱਚ ਜਾਂਦਾ ਤੇ ਜਦੋਂ ਕੋਈ ਡੈਥ ਵਗੈਰਾ ਹੋ ਜਾਂਦੀ ਤੇ ਮੁਰਦਾ ਖੜਨ ਵਾਸਤੇ ਦਿੱਕਤ ਹੁੰਦੀ ਆ। ਤੇ ਇਸ ਕਰਕੇ ਅਸੀਂ ਇਹ ਅਪੀਲ ਕਰਦੇ ਸਰਕਾਰ ਤੋਂ ਰੱਖਦੇ ਆ ਕਿ ਕਿ ਇਹ ਸਾਡਾ ਕੰਮ ਬੰਦ ਕਰਾਇਆ ਜਾਵੇ ਜਿਹੜਾ ਸ- ਕਰ ਰਹੀ ਹੈ ਸਰ- ਸਰਪੰਚ। ਉਹ ਛੱਪੜ ਤੇ ਛੱਪੜ ਸਾਡੇ ਉਹ ਪਿੰਡ ਦਾ ਮਤਲਬ ਕਿ ਬੰਦ ਕਰਾਇਆ ਜਾਵੇ। ਜਿੱਥੇ ਪਹਿਲੇ ਛੱਪੜ ਸੀ, ਉਹ ਛੱਪੜ ਦਾ ਪਾਣੀ ਦੁਬਾਰਾ ਉੱਥੇ ਹੀ ਛੱਪੜ 'ਚ ਜਾਇਆ ਜਾਵੇ।
ਹਾਂਜੀ ਡਾਕਟਰ ਸਾਹਿਬ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਮੁਕੇਰੀਆਂ। ਮੇਰਾ ਨਾਮ ਡਾਕਟਰ ਜਤਿੰਦਰ ਕਾਲੜਾ ਜੀ, ਮੈਂ ਬਲਾਕ ਪ੍ਰਧਾਨ ਹਾਂ ਮੁਕੇਰੀਆਂ ਤੋਂ। ਅੱਜ ਅਸੀਂ ਖੜੇ ਬੀਡੀਪੀਓ ਦਫ਼ਤਰ। ਇੱਥੇ ਮਸਲਾ ਇਹ ਹੈ ਜੀ, ਪਿੰਡ ਜਲਾਲਾ, ਸਾਡੇ ਜਲਾਲੇ ਤੋਂ ਮੈਡਮ ਜੋਤੀ ਗਿੱਲ ਜੀ ਉੱਥੋਂ ਦੇ ਬਲਾਕ ਪ੍ਰਧਾਨ ਹੈ। ਇਹਨਾਂ ਕੋਲੇ ਮਸਲਾ ਆਇਆ ਸੀਗਾ, ਕਬਰਿਸਤਾਨ ਹੈ ਜੀ ਉੱਥੇ ਈਸਾਈ ਕ੍ਰਿਸਚਨ ਭਾਈਚਾਰੇ ਦਾ, ਉਹਦੇ 'ਚ ਇੱਕ ਛੱਪੜ ਹੈ, ਛੱਪੜ ਦਾ ਪਾਣੀ ਇੱਕ ਤਾਂ ਓਵਰਫਲੋ ਹੋ ਕੇ, ਇੱਕ ਸਿੰਮ ਕੇ ਉਹ ਕਬਰਿਸਤਾਨ ਦੇ ਵਿੱਚ ਜਾ ਰਿਹਾ ਤੇ ਨਾਲ ਸਕੂਲ ਹੈ, ਸਕੂਲ ਦੀ ਕੰਧ ਤੋਂ ਪਾਰ ਹੋ ਕੇ ਸਕੂਲ ਦੇ ਅੰਦਰ ਜਾ ਰਿਹਾ ਪਾਣੀ ਗੰਦਾ। ਅਸੀਂ ਇੱਥੇ ਮੈਡਮ ਅੱਗੇ, ਐਸਡੀਐਮ ਅੱਗੇ ਤੇ ਡੀਸੀ ਮੈਡਮ ਨੂੰ ਵੀ ਐਪਲੀਕੇਸ਼ਨਾਂ ਦਿੱਤੀਆਂ ਅੱਜ ਤੋਂ ਦੋ ਮਹੀਨੇ ਪਹਿਲਾਂ।
ਕਿ ਉੱਥੋਂ ਛੱਪੜ ਚਕਾ ਕੇ ਦੂਸਰੀ ਥਾਂ ਸ਼ਿਫਟ ਕਰਾਇਆ ਜਾਵੇ। ਉੱਥੋਂ ਸ਼ਿਫਟ ਕਰਾਉਣ ਦੀ ਬਜਾਏ ਉਹ ਉਹੀ ਨਾਲੀਆਂ ਦੇ ਵਿੱਚ ਨਵੇਂ ਤੌਰ ਤੇ ਪੈਪਾਂ ਪਾ ਕੇ ਉਧਰ ਨੂੰ ਰੇਡ ਦੇ ਕੇ ਉੱਥੇ ਪੈਪਾਂ ਪਾਈਆਂ ਜਾਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਜਦੋਂ ਸਾਡੇ ਮੈਡਮ ਬਲਾਕ ਪ੍ਰਧਾਨ ਸਰਪੰਚ ਸਾਹਿਬ ਦੇ ਘਰੇ ਰੋਕਣ ਗਏ ਕਿ ਤੁਸੀਂ ਉਹਨਾਂ ਟਾਈਮ ਨਾ ਪਾਈਪਾਂ ਪਾਓ, ਕਿ ਅਸੀਂ ਛੱਪੜ ਚੇਂਜ ਕਰਾਉਣਾ, ਕਿ ਉਹ ਪਾਣੀ ਪੈਂਦਾ ਹੈ ਉੱਥੇ ਕਬਰਸਤਾਨ ਦੇ ਵਿੱਚ, ਪਰ ਉਹਨਾਂ ਦਾ ਜਵਾਬ ਬੜਾ ਹਾਸੋਹੀਣਾ ਸੀ ਕਿ ਪਹਿਲਾਂ ਛੱਪੜ ਪੈਪਾ ਪੈ ਲੈਣ ਦਿਓ ਉਸ ਸਾਈਡ, ਫਿਰ ਦੁਬਾਰਾ ਪਟਾ ਲਾਂਗੇ, ਮਤਾ ਪੈ ਪਾ ਦਿੰਨੇ ਆ, ਕਿ ਪਹਿਲਾਂ ਸਾਨੂੰ ਖਾ ਲੈਣ ਦਿਓ, ਫਿਰ ਕੋਈ ਨਵਾਂ ਆਊਗਾ ਉਹ ਖਾ ਲੂਗਾ। ਕਹਿਣ ਦਾ ਮਤਲਬ ਅਸੀਂ ਬੀਡੀਓ ਮੈਡਮ ਕੋਲੇ ਕੱਲ੍ਹ ਵੀ ਆਏ, ਪਰ ਨਹੀਂ, ਅੱਜ ਫੇਰ ਆਏ। ਸਾਨੂੰ ਕਾਫੀ ਦੇਰ ਬਾਹਰ ਬਹਾਨ ਦੇ ਬਾਵਜੂਦ ਵੀ ਕਹਿ ਦਿੱਤਾ ਗਿਆ ਬੀਡੀਓ ਮੈਡਮ ਹੈ ਨਹੀਂ, ਹਾਲਾਂਕਿ ਅੰਦਰ ਹੀ ਸੀ। ਜਦੋਂ ਅਸੀਂ ਗੇਟ ਦੇ ਉੱਤੇ ਆ ਕੇ ਨਾਅਰੇਬਾਜ਼ੀ ਸ਼ੁਰੂ ਕੀਤੀ, ਗੇਟ ਬੰਦ ਕੀਤਾ ਇਹਨਾਂ ਦਾ, ਉਦੋਂ ਮੈਡਮ ਅੰਦਰੋਂ ਆ ਗਏ। ਇਹ ਜਥੇਬੰਦੀ ਦੇ ਨਾਲ ਹੋ ਰਿਹਾ ਹੈ, ਬਾਕੀ ਨਾਰਮਲ ਬੰਦੇ ਨਾਲ ਤਾਂ ਇਹ ਕੀ ਕਰਦੇ ਹੋਣੇ ਆ? ਇਹ ਤੁਸੀਂ ਆਪ ਸਮਝਦਾਰ ਹੈ ਕਿ ਸਰਕਾਰ ਨੂੰ ਇਸ ਵੇਲੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਅਫਸਰ ਹੈ ਸਾਡੇ ਜੀਐਸਟੀ ਦੇ ਜਿਹੜਾ ਭਰਦੇ ਆ, ਉਹਦੇ ਤੋਂ ਤਨਖਾਹਾਂ ਲੈਂਦੇ ਆ ਤੇ ਅੰਦਰ ਬਹਿ ਕੇ ਝੂਠ ਮਾਰਦੇ। ਜੇ ਬਿਮਾਰ ਹੈ, ਤਬੀਅਤ ਖਰਾਬ ਹੈ ਤਾਂ ਛੁੱਟੀ ਲੈ ਕੇ ਘਰੇ ਬੈਠ ਜਾਣ, ਪਤਾ ਲੱਗ ਜਾਂਦਾ ਕਿ ਕੋਈ ਖਰਾਬ ਨਹੀਂ ਹੁੰਦਾ, ਖੱਜਲ ਖਰਾਬ।
ਤੁਹਾਡੀ ਹੁਣ ਮੈਡਮ ਨਾਲ ਗੱਲ ਹੋਈ ਹੈ, ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਹਾਂਜੀ, ਮੈਡਮ ਨੇ ਇਹ ਵਿਸ਼ਵਾਸ ਦਵਾਇਆ ਕਿ ਹੁਣੇ ਹੀ ਕੰਮ ਬੰਦ ਕਰ ਦਿੱਤਾ ਗਿਆ। ਜਿੰਨਾ ਚਿਰ ਮੈਡਮ ਮੌਕਾ ਨਹੀਂ ਵੇਖਣਗੇ ਉੱਥੋਂ ਦਾ, ਕਈ ਸਹੀ ਮੌਕੇ ਤੇ ਜਾ ਕੇ ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ, ਜਿੰਨਾ ਚਿਰ ਮੌਕਾ ਨਹੀਂ ਵੇਖਿਆ ਜਾਂਦਾ ਉਹ ਉਦੋਂ ਤੱਕ ਕੰਮ ਬੰਦ ਰਹੂਗਾ ਤੇ ਉਹ ਛੱਪੜ ਉੱਥੋਂ ਚੇਂਜ ਕਰਾ ਕੇ ਕਿਸੇ ਹੋਰ ਜਗ੍ਹਾ ਤੇ ਦਿੱਤਾ ਜਾਊਗਾ। ਧੰਨਵਾਦ।
ਹਾਂਜੀ ਸਰ।
ਹਾਂ, ਸੁਰਿੰਦਰਪਾਲ, ਪੰਚਾਇਤ ਸਕੱਤਰ, ਗ੍ਰਾਮ ਪੰਚਾਇਤ ਜਲਾਲਾ। ਇਹ ਜਿਹੜੇ ਮਸਲੇ 'ਚ ਅੰਡਰਗਰਾਉਂਡ ਪਾਈਪਲਾਈਨ ਪੈ ਰਹੀ ਜਿਹੜੀ, ਇਹ ਆਏ ਸੀਗੇ ਕਿਸਾਨ ਯੂਨੀਅਨ ਵਾਲੇ, ਇਹਦੇ ਸੰਬੰਧ 'ਚ ਕੰਮ ਅੱਜ ਦੀ ਡੇਟ 'ਚ ਬੰਦ ਕਰਵਾਤਾ। ਇਹਨਾਂ ਨੂੰ ਜਿਹੜੇ ਕੋਰਟ ਦੇ ਫੈਸਲੇ ਹੋਏ ਉਹਦੇ ਡਾਕੂਮੈਂਟ ਦਿਖਾ ਦਿਆਂਗੇ ਔਰ ਜਨਾਬ ਹੋਰੀ ਮੌਕਾ ਦੇਖ ਕੇ, ਟੈਕਨੀਕਲ ਜਿਹੜਾ ਵਿੰਗ ਮੌਕਾ ਦੇਖ ਕੇ ਜੇ ਕੰਮ ਅੱਗੇ ਹੋ ਸਕਦਾ ਹੋਏਗਾ ਕਰ ਦਿਆਂਗੇ, ਨਹੀਂ ਹੋ ਸਕਦਾ ਹੋਏਗਾ।